ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਾਮਦਾਸ ਪਾਤਸ਼ਾਹ ਦੀ ਉਚਾਰਨ ਕੀਤੀ ਹੋਈ ਸਾਰੰਗ ਕੀ ਵਾਰ ਮਹਲਾ ਚੌਥਾ ਦੀ ਲੜੀਵਾਰ ਵਿਚਾਰ ਦੇ ਅਧੀਨ ਅੱਜ ਅਸੀਂ ਛੱਬੀਵੀਂ ਪੌੜੀ ਅਤੇ ਉਸ ਦੇ ਨਾਲ ਦੇ ਦੋ ਸ਼ਲੋਕਾਂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਉਹ ਅੱਜ ਦੀ ਵਿਚਾਰ ਦਾ ਆਰੰਭ ਪਹਿਲੇ ਸ਼ਲੋਕ ਦੇ ਪਾਠ ਤੋਂ ਕਰਦੇ ਹਾਂ ਜੀ। ਪਹਿਲਾ ਸ਼ਲੋਕ ਗੁਰੂ ਅਮਰਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ ਹੈ। ਸ਼ਲੋਕ ਮਹਲਾ ਤੀਜਾ। ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਰ, ਨਾਨਕ ਜਮਪੁਰ ਬੱਧੇ ਮਾਰੀਐ ਜਿਉ ਸੰਨੀ ਉੱਪਰ ਚੋਰ। ਬੜੇ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਗੁਰੂ ਅਮਰਦਾਸ ਪਾਤਸ਼ਾਹ ਨੇ ਜੋ ਸੁਨੇਹਾ ਦਿੱਤਾ ਹੈ ਕਿ ਜਿਨੀ ਨਾਮ ਵਿਸਾਰਿਆ, ਵਿਸਾਰਿਆ ਦਾ ਭਾਵ ਭੁਲਾ ਦਿੱਤਾ ਹੈ। ਕੱਲ੍ਹ ਦੀ ਪੌੜੀ ਦੇ ਵਿੱਚ ਵੀ ਜਿਹੜੇ ਸ਼ਲੋਕ ਆਏ ਸਨ, ਉਹਨਾਂ ਦੇ ਵਿੱਚ ਵੀ ਇਹੀ ਗੱਲ ਆਈ ਸੀ ਕਿ ਜਿਹੜੇ ਪ੍ਰਭੂ ਦਾ ਨਾਮ ਭੁਲਾ ਦਿੰਦੇ ਹਨ, ਉਹ ਹੋਰ ਹੋਰ ਚੀਜ਼ਾਂ ਦੇ ਵਿੱਚ ਖਚਤ ਹੋ ਜਾਂਦੇ ਹਨ, ਮਾਇਆ ਦੇ ਰਸਾਂ ਦੇ ਵਿੱਚ ਖਚਤ ਹੋ ਜਾਂਦੇ ਹਨ, ਉਹਨਾਂ ਦਾ ਧਿਆਨ ਉਸ ਪਾਸੇ ਰਹਿੰਦਾ ਹੈ। ਤੋ ਬਹੁਤਾਤ ਦੁਨੀਆ ਇਸੇ ਹੀ ਕੈਟੇਗਰੀ ਵਿੱਚ ਆਉਂਦੀ ਹੈ। ਲਿਵ ਛੁਟਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ, ਇਹ ਸਭ ਦੇ ਨਾਲ ਭਾਣਾ ਵਾਪਰਦਾ ਹੈ ਜਦੋਂ ਵੀ ਜੀਵ ਇਸ ਜਨਮ ਇਹ ਜਨਮ ਲੈਂਦਾ ਹੈ ਤੇ ਮਾਇਆ ਦਾ ਪ੍ਰਭਾਵ ਜੀਵ ਨੂੰ ਪ੍ਰਭੂ ਦੇ ਨਾਮ ਨਾਲੋਂ ਤੋੜ ਦਿੰਦਾ। ਉਹ ਐਸੇ ਵਡਭਾਗੀ ਜੀਵ ਹੁੰਦੇ ਹਨ ਜਿਹੜੇ ਗੁਰੂ ਦੀ ਸੰਗਤ ਵਿੱਚ ਜਾ ਕੇ ਗੁਰੂ ਪਾਸੋਂ ਮਨੁੱਖੀ ਜੀਵਨ ਦਾ ਜੋ ਅਸਲ ਮਨੋਰਥ ਹੈ ਉਸ ਦੀ ਸੇਧ ਲੈ ਲੈਂਦੇ ਹਨ ਔਰ ਸਹੀ ਜੀਵਨ ਜਾਚ ਅਪਣਾ ਲੈਂਦੇ ਹਨ। ਪਰ ਬਹੁਤਾਤ ਦੁਨੀਆ ਐਸੀ ਹੈ ਜਿਹੜੀ ਗੁਰੂ ਦੀ ਸ਼ਰਨ ਵਿੱਚ ਨਹੀਂ ਜਾਂਦੀ। ਗੁਰਬਾਣੀ ਦੇ ਅੰਦਰ ਲੋਕਾਈ ਨੂੰ ਦੋ ਕੈਟਾਗਰੀਜ਼ ਵਿੱਚ ਵੰਡਿਆ ਗਿਆ ਹੈ, ਇੱਕ ਹਨ ਗੁਰਮੁਖ ਤੇ ਇੱਕ ਹਨ ਮਨਮੁਖ। ਤੋ ਗੁਰੂਮੁਖ ਗੁਰਮੁਖ ਉਹ ਹਨ ਜਿਹੜੇ ਗੁਰੂ ਦੇ ਸਨਮੁਖ ਹੋ ਕੇ, ਗੁਰੂ ਦੀ ਸ਼ਰਨ ਵਿੱਚ ਜਾ ਕੇ ਗੁਰੂ ਦੇ ਪਾਸੋਂ ਜੀਵਨ ਜਾਚ ਸਿੱਖਦੇ ਹਨ, ਤੇ ਮਨਮੁਖ ਹਨ ਜਿਹੜੇ ਆਪਣੇ ਮਨ ਦੇ ਮਗਰ ਹੀ ਤੁਰਦੇ ਹਨ, ਆਪਣੀ ਮਨ ਦੀਆਂ ਮਰਜ਼ੀਆਂ ਕਰਦੇ ਹਨ। ਉਹਨਾਂ ਦੇ ਅੰਦਰ ਹੰਕਾਰ ਦੀ ਭਾਵਨਾ ਇਤਨੀ ਪ੍ਰਬਲ ਹੁੰਦੀ ਹੈ ਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਨੂੰ ਕਿਸੇ ਹੋਰ ਪਾਸੋਂ ਕੋਈ ਜੀਵਨ ਜਾਚ ਸਿੱਖਣ ਦੀ ਜ਼ਰੂਰਤ ਨਹੀਂ ਹੈ। ਤੋ ਉਹ ਆਪਣੇ ਮਨ ਦੀਆਂ ਇੱਛਾਵਾਂ ਦੇ ਮਗਰ ਹੀ ਆਪਣਾ ਜੀਵਨ ਦੇ ਸਾਰੇ ਉੱਦਮ ਕਰਦੇ ਹਨ, ਆਪਣੇ ਜੀਵਨ ਦਾ ਸਮਾਂ ਗੁਜ਼ਾਰਦੇ ਹਨ। ਤੋ ਐਸੇ ਹੀ ਬੰਦਿਆਂ ਦੇ ਬਾਰੇ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੇ ਹੋਰ। ਬਹੁ ਦਾ ਭਾਵ ਹੁੰਦਾ ਬਹੁਤੇ। ਕੰਮ ਤਾਂ ਬੜੇ ਕਰਦੇ ਹਨ, ਵਿਹਲੇ ਨਹੀਂ ਬੈਠਦੇ ਉਹ ਦੁਨੀਆ ਦੇ ਵਿੱਚ, ਬੜੇ ਕੰਮ ਕਰਦੇ ਹਨ, ਬਹੁਤ ਕਰਮ ਕਮਾਉਣ, ਕਈ ਤਰ੍ਹਾਂ ਦੇ ਉਹ ਕੰਮ ਕਰਦੇ ਹਨ, ਪਰ ਉਹਨਾਂ ਕੰਮਾਂ ਦੇ ਵਿੱਚ ਪ੍ਰਭੂ ਦੀ ਪ੍ਰੇਮਾ ਭਗਤੀ, ਪ੍ਰਭੂ ਦੇ ਗੁਣਾਂ ਦਾ ਜੋ ਭਾਵ ਹੈ ਉਹ ਮਿਸਿੰਗ ਹੁੰਦਾ, ਐਬਸੈਂਟ ਹੁੰਦਾ ਹੈ। ਸੋ ਨਾਮ ਵਿਸਾਰਿਆ ਦਾ ਭਾਵ ਇਹੀ ਹੈ ਕਿ ਉਹਨਾਂ ਨੇ ਪ੍ਰਭੂ ਦੀ ਸਿਫਤਾਂ, ਪ੍ਰਭੂ ਦੀ ਵਡਿਆਈਆਂ, ਪ੍ਰਭੂ ਦੇ ਗੁਣਾਂ ਨੂੰ ਚੇਤੇ 'ਚ ਨਹੀਂ ਰੱਖੇ। ਤੇ ਜਿਨ੍ਹਾਂ ਦੇ ਦਿਲ ਹਿਰਦੇ ਦੇ ਅੰਦਰ, ਜਿਨ੍ਹਾਂ ਦੀ ਸੋਚ ਦੇ ਅੰਦਰ ਪ੍ਰਭੂ ਦੇ ਗੁਣ ਨਹੀਂ ਹਨ, ਤਾਂ ਉਹਨਾਂ ਦੇ ਅੰਦਰ ਉਹ ਗੁਣ ਫਿਰ ਆ ਵੀ ਨਹੀਂ ਸਕਦੇ, ਪ੍ਰਗਟ ਵੀ ਨਹੀਂ ਹੋ ਸਕਦੇ, ਤੇ ਨਾ ਹੀ ਉਹਨਾਂ ਦਾ ਧਿਆਨ ਉਸ ਪਾਸੇ ਜਾਂਦਾ ਹੈ। ਉਹਨਾਂ ਦਾ ਧਿਆਨ ਜਾਂਦਾ ਹੈ ਦੁਨਿਆਵੀ ਪਦਾਰਥਾਂ ਦੀ ਪ੍ਰਾਪਤੀ ਵਾਸਤੇ, ਉਹਨਾਂ ਕੰਮਾਂ ਵਾਸਤੇ ਜਿਹਦੇ ਨਾਲ ਉਹਨਾਂ ਨੂੰ ਲੱਗਦਾ ਹੈ ਕਿ ਉਹ ਮਾਇਆ ਦੇ ਵੱਧ ਤੋਂ ਵੱਧ ਰਸ ਮਾਣ ਸਕਦੇ ਹਨ, ਆਪਣੇ ਜਿਹੜੇ ਸਰੀਰਕ ਸੁੱਖਾਂ ਆਰਾਮ ਦੇ ਸਾਧਨ ਇਕੱਠੇ ਕਰ ਸਕਦੇ ਹਨ। ਤਾਂ ਐਸੇ ਹੀ ਮਕਸਦ ਦੇ ਵਾਸਤੇ ਉਹ ਬਹੁਤ ਹੋਰ ਕੰਮ ਕਰਦੇ ਹਨ। ਤੋ ਜਦੋਂ ਜਿਹਨੂੰ ਗੁਰੂ ਸਾਹਿਬ ਨੇ ਇਸ ਤਰ੍ਹਾਂ ਬਿਆਨ ਕੀਤਾ ਹੈ ਕਿ ਬਹੁ ਕਰਮ ਕਮਾਵੈ ਹੋਰ। ਤੋ ਜੀਵਨ ਦੇ ਵਿੱਚ ਜਿੰਨੇ ਵੀ ਕੰਮ ਕਰਦੇ ਹਨ, ਬਥੇਰੇ ਕੰਮ ਕਰਦੇ ਹਨ, ਪਰ ਉਹ ਹੋਰ ਹੋਰ ਹੁੰਦੇ ਹਨ, ਪ੍ਰਭੂ ਦੇ ਨਾਮ ਵਾਲੇ ਨਹੀਂ ਹੁੰਦੇ, ਪ੍ਰਭੂ ਦੇ ਨਾਲ ਸੁਰਤ ਜੋੜਨ ਵਾਲੇ, ਪ੍ਰਭੂ ਦੇ ਨਾਲ ਪਿਆਰ ਦਾ ਰਿਸ਼ਤਾ ਬਣਾਉਣ ਵਾਲੇ ਕੰਮ ਨਹੀਂ ਹੁੰਦੇ, ਉਹ ਹੋਰ ਕਿਸਮ ਦੇ ਵੱਖਰੀ ਤਰ੍ਹਾਂ ਦੇ ਕੰਮ ਹੁੰਦੇ ਹਨ। ਤੋ ਇਹਦਾ ਨਤੀਜਾ ਕੀ ਨਿਕਲਦਾ ਹੈ, ਉਹ ਦੂਸਰੀ ਪੰਕਤੀ ਗੁਰੂ ਸਾਹਿਬ ਸਮਝਾਉਂਦੇ ਹਨ, ਨਾਨਕ ਜਮਪੁਰ ਬੱਧੇ ਮਾਰੀਐ ਜਿਉ ਸੰਨੀ ਉੱਪਰ ਚੋਰ। ਐਸੇ ਮਨੁੱਖ ਫਿਰ ਜਮਰਾਜ ਦੇ ਸਾਹਮਣੇ ਇਉਂ ਮਾਰ ਖਾਂਦੇ ਹਨ, ਬੱਝੇ ਹੋਏ ਮਾਰ ਖਾਂਦੇ ਹਨ। ਜਿਵੇਂ ਦੁਨੀਆ ਦੀ ਇੱਕ ਐਗਜ਼ਾਮਪਲ ਵਰਤ ਕੇ ਸਮਝਾਉਂਦੇ ਹਨ ਗੱਲ ਨੂੰ, ਤੇ ਜਿਉਂ ਸੰਨੀ ਉੱਪਰ ਚੋਰ। ਸੰਨੀ ਉੱਪਰ ਚੋਰ ਤੋਂ ਭਾਵ ਕੀ ਹੈ? ਸੰਨ ਕਹਿੰਦੇ ਹਨ ਜਿਵੇਂ ਕਿ ਇੱਕ ਵੱਡਾ ਹੋਲ, ਇੱਕ ਵੱਡੀ ਮੋਰੀ ਕਰ ਲੈਂਦੇ ਹਨ। ਚੋਰ ਜਦੋਂ ਕਿਸੇ ਐਸੇ ਘਰ ਦੇ ਵਿੱਚ ਜਾਂ ਕਿਸੇ ਹੋਰ ਐਸੀ ਜਗ੍ਹਾ ਦੇ ਉੱਤੇ ਚੋਰੀ ਕਰਦੇ ਹਨ, ਕਿਸੇ ਦੁਕਾਨ ਵਿੱਚ, ਕਿਸੇ ਬੈਂਕ ਵਿੱਚ, ਜਿੱਥੇ ਉਹ ਸਿੱਧੇ ਰਸਤੇ ਤੋਂ ਅੰਦਰ ਜਾਣ ਦੀ ਕੋਸ਼ਿਸ਼ ਨਹੀਂ ਕਰਦੇ, ਬਲਕਿ ਦੀਵਾਰ ਦੇ ਵਿੱਚ ਇੱਕ ਕੋਈ ਵੱਖਰਾ ਰਸਤਾ ਤੋੜ ਕੇ ਬਣਾਉਂਦੇ, ਰਸਤਾ ਬਣਾ ਲੈਂਦੇ ਹਨ। ਪੁਰਾਣੇ ਜ਼ਮਾਨੇ ਦੇ ਵਿੱਚ ਆਮ ਤੌਰ ਦੇ ਉੱਤੇ ਘਰ ਦੇ ਪਿਛਵਾੜੇ ਦੀ ਦੀਵਾਰ ਵਿੱਚ ਮੋਰੀ ਕਰਕੇ ਜਾਂ ਕਿਸੇ ਦੀ ਦੁਕਾਨ ਦੇ ਪਿਛਵਾੜੇ ਦੀ ਦੁਕਾਨ ਦੀ ਦੀਵਾਰ ਦੇ ਵਿੱਚ ਮੋਰੀ ਕਰਕੇ ਤੇ ਜਿਹਦੇ ਵਿੱਚੋਂ ਇੱਕ ਬੰਦਾ ਲੰਘ ਸਕੇ, ਇੰਨੀ ਕੁ ਵੱਡੀ ਮੋਰੀ ਕਰ ਲੈਂਦੇ ਸਨ, ਉਹਨੂੰ ਸੰਨ ਲਾਉਣਾ ਕਹਿੰਦੇ ਸਨ। ਤੇ ਫਿਰ ਅੰਦਰੋਂ ਉਹ ਸਮਾਨ ਚੋਰੀ ਕਰ ਲੈਂਦੇ ਸਨ। ਪਰ ਜੇ ਉਹ ਸੰਨ ਲਾਉਂਦਿਆਂ ਜਾਂ ਚੋਰੀ ਦੇ ਕੰਮ ਕਰਦਿਆਂ ਬੰਦਾ ਕਿਸੇ ਤਰੀਕੇ ਪਕੜਿਆ ਜਾਵੇ, ਫਿਰ ਜੋ ਉਹਦੀ ਹਾਲਤ ਹੁੰਦੀ ਹੈ, ਜੋ ਉਹਨੂੰ ਸਜ਼ਾ ਮਿਲਦੀ ਹੈ, ਜੋ ਉਹਨੂੰ ਮਾਰ ਪੈਂਦੀ ਹੈ, ਉਹ ਸਾਰੇ ਹੀ ਅੰਦਾਜ਼ਾ ਲਗਾ ਸਕਦੇ ਹਨ। ਤੋ ਇਹ ਮਿਸਾਲ ਦੇ ਕੇ ਗੁਰੂ ਸਾਹਿਬ ਕਹਿੰਦੇ ਹਨ ਕਿ ਐਸੀ ਹੀ ਹਾਲਤ ਹੁੰਦੀ ਹੈ ਉਹਨਾਂ ਬੰਦਿਆਂ ਦੀ ਜਿਹੜੇ ਮਨੁੱਖੀ ਜੀਵਨ ਦੇ ਅੰਦਰ ਆਪਣੇ ਅਸਲ ਮਨੋਰਥ ਨੂੰ ਭੁਲਾ ਕੇ, ਪ੍ਰਭੂ ਦੇ ਨਾਮ ਨੂੰ ਵਿਸਾਰ ਕੇ ਹੋਰ ਹੋਰ ਕੰਮਾਂ ਦੇ ਵਿੱਚ ਹੀ ਆਪਣਾ ਜੀਵਨ ਗੁਜ਼ਾਰ ਦਿੰਦੇ ਹਨ। ਤਾਂ ਜਦੋਂ ਉਹਨਾਂ ਦੇ ਕੀਤੇ ਕਰਮਾਂ ਦਾ ਲੇਖਾ ਜੋਖਾ ਹੁੰਦਾ ਹੈ, ਜਦੋਂ ਉਹਨਾਂ ਦੇ ਕੀਤੇ ਕਰਮਾਂ ਦਾ ਨਿਬੇੜਾ ਹੁੰਦਾ ਹੈ, ਤਾਂ ਉਹਨਾਂ ਨੂੰ ਵੀ ਫਿਰ ਐਸੀਆਂ ਸਜ਼ਾਵਾਂ ਮਿਲਦੀਆਂ ਹਨ ਕਿ ਬਈ ਉਹ ਯਾਦ ਕਰਕੇ ਕੁਰਲਾਉਂਦੇ ਹਨ ਕਿ ਬਈ ਇਹ ਕਿੰਨਾ ਮਾੜਾ ਹਾਲ ਉਹਨਾਂ ਦਾ ਹੁੰਦਾ ਹੈ। ਤੋ ਇਹ ਸਿਰਫ ਇੱਕ ਚੇਤਾਵਨੀ ਦੇਣ ਦਾ, ਗੱਲ ਨੂੰ ਸਮਝਾਉਣ ਦਾ ਗੁਰੂ ਸਾਹਿਬ ਦਾ ਢੰਗ ਹੈ। ਇਹਦੇ 'ਚ ਜ਼ਰੂਰੀ ਨਹੀਂ ਹੈ ਕਿ ਜੋ ਅਲੰਕਾਰ ਜਾਂ ਜੋ ਐਗਜ਼ਾਮਪਲ ਗੁਰੂ ਸਾਹਿਬ ਨੇ ਵਰਤੀਆਂ ਹਨ ਉਹਨਾਂ ਨੂੰ ਬਿਲਕੁਲ ਹੀ ਲਿਟਰਲ ਤਰੀਕੇ ਦੇ ਨਾਲ, ਅੱਖਰੀ ਅਰਥਾਂ ਦੇ ਹਿਸਾਬ ਨਾਲ ਉਹਨਾਂ ਨੂੰ ਸਮਝਣ ਦੀ ਜ਼ਰੂਰਤ ਹੈ। ਜਿਵੇਂ ਜਮਪੁਰ ਬੱਧੇ ਮਾੜੀਆਂ ਦੀ ਗੱਲ ਆਈ ਹੈ, ਤਾਂ ਇਹ ਸਨਾਤਨ ਮਤ ਦੇ ਵਿੱਚ ਸਾਡੇ ਭਾਰਤ ਦੇ ਬਹੁਤ ਵੱਡੇ ਲੋਕਾਂ ਦੇ ਵਿੱਚ ਇਹ ਖਿਆਲ ਪ੍ਰਚਲਿਤ ਸੀ ਔਰ ਅੱਜ ਵੀ ਪ੍ਰਚਲਿਤ ਹੈ ਕਿ ਬੰਦੇ ਨੂੰ ਆਪਣੇ ਜੀਵਨ ਦੇ ਕੀਤੇ ਕੰਮਾਂ ਦੇ ਫਲਸਰੂਪ ਅਗਰ ਜੇ ਉਹਨੇ ਮਾੜੇ ਕੰਮ ਕੀਤੇ ਹੋਏ ਹਨ ਤਾਂ ਉਹਨੂੰ ਜਮਰਾਜ ਦੇ ਦਰਬਾਰ ਦੇ ਵਿੱਚ ਸਜ਼ਾ ਭੁਗਤਣੀ ਪੈਂਦੀ ਹੈ। ਤੋ ਸਿਧਾਂਤ ਦੀ ਗੱਲ ਤਾਂ ਸਿਰਫ ਇੰਨੀ ਹੈ ਕਿ ਜੋ ਜੋ ਜੇ ਇਨਸਾਨ ਕਰਮ ਕਰਦਾ ਹੈ, ਉਹਨਾਂ ਕਰਮਾਂ ਦਾ ਫਲ ਉਸਨੂੰ ਸਹਾਰਨਾ ਪੈਂਦਾ, ਭੁਗਤਣਾ ਪੈਂਦਾ ਹੈ। ਉਹ ਕਿਸੇ ਇਸੇ ਹੀ ਜਨਮ ਵਿੱਚ ਵੀ ਹੋ ਸਕਦਾ ਹੈ, ਕਿਸੇ ਅਗਲੇ ਜਨਮ ਵਿੱਚ ਵੀ ਹੋ ਸਕਦਾ ਹੈ। ਤੋ ਗੁਰੂ ਸਾਹਿਬ ਨੇ ਜੋ ਪ੍ਰਚਲਿਤ ਵਿਚਾਰਧਾਰਾ ਸੀ ਉਹਦੀ ਵਰਤੋਂ ਕਰਦਿਆਂ ਹੋਇਆਂ ਇਸ ਫਰੇਜ਼ ਨੂੰ ਵਰਤਿਆ ਹੈ ਕਿ ਜਮਪੁਰ ਬੱਧੇ ਮਾਰੀਏ, ਕਿ ਐਸੇ ਇਨਸਾਨ ਜਿਹੜੇ ਪ੍ਰਭੂ ਦੇ ਨਾਲ ਸੁਰਤ ਨਹੀਂ ਜੋੜਦੇ ਤੇ ਹੋਰ ਹੋਰ ਕੰਮਾਂ 'ਚ ਖਚਤ ਰਹਿੰਦੇ ਹਨ, ਉਹਨਾਂ ਨੂੰ ਸਜ਼ਾਵਾਂ ਭੁਗਤਣੀਆਂ ਪੈਂਦੀਆਂ ਹਨ, ਉਹਨਾਂ ਦਾ ਜੀਵਨ ਮਾੜਾ ਗੁਜ਼ਰਦਾ ਹੈ। ਜਿਵੇਂ ਕਿਸੇ ਚੋਰ ਨੂੰ ਆਪਣੀ ਚੋਰੀ ਕਰਦਿਆਂ ਪਕੜਿਆ ਜਾਣ ਦੇ ਉੱਤੇ ਮਾਰ ਪੈਂਦੀ ਹੈ, ਤਿਵੇਂ ਹੀ ਉਹਨਾਂ ਬੰਦਿਆਂ ਨੂੰ ਵੀ ਦੁੱਖ ਸਹਾਰਨੇ ਪੈਂਦੇ ਹਨ, ਮਾਰ ਪੈਂਦੀ ਹੈ। ਤੋ ਇਸ ਦਾ ਇਹ ਜ਼ਰੂਰੀ ਨਹੀਂ ਹੈ ਭਾਵ ਕਿ ਭਈ ਇਹ ਇਸੇ ਜਨਮ ਵਿੱਚ ਉਹਨਾਂ ਨੂੰ ਆਪਣੇ ਕੀਤੇ ਦਾ ਫਲ ਨਹੀਂ ਮਿਲ ਸਕਦਾ, ਸਿਰਫ ਉਹ ਤੇ ਜਮ ਰਾਜੇ ਦੇ ਸਾਹਮਣੇ ਜਦੋਂ ਪੇਸ਼ ਹੋਣਗੇ ਤਾਂ ਹੀ ਫਲ ਮਿਲੇਗਾ। ਇਹ ਸਿਰਫ ਇੱਕ ਗੱਲ ਨੂੰ ਸਮਝਾਉਣ ਦਾ ਤਰੀਕਾ ਹੈ ਜੋ ਪ੍ਰਚਲਿਤ ਵਿਚਾਰਧਾਰਾ ਨੂੰ ਗੁਰੂ ਸਾਹਿਬ ਨੇ ਇਸਤੇਮਾਲ ਕੀਤਾ ਹੈ। ਅਸਲ ਭਾਵ ਇਹੀ ਹੈ ਕਿ ਆਪੇ ਬੀਜ ਆਪੇ ਹੀ ਖਾਓ। ਤੋ ਪ੍ਰਭੂ ਨੂੰ ਭੁਲਾ ਕੇ ਹੋਰ ਹੋਰ ਕੰਮਾਂ ਵਿੱਚ ਰੁੱਝੇ ਰਹਿਣਾ, ਮਾਇਆ ਦੇ ਕਰਮ ਕਰਨੇ, ਉਹਦਾ ਫਲ ਜੋ ਮਾੜਾ ਹੁੰਦਾ ਹੈ ਉਹ ਜੀਵ ਨੂੰ ਭੁਗਤਣਾ ਹੀ ਪੈਂਦਾ। ਇਸ ਤੋਂ ਅਗਲਾ ਸ਼ਲੋਕ ਜੋ ਹੈ ਉਹ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਹੈ, ਮਹਿਲਾ ਪੰਜਵਾਂ। ਧਰਤ ਸੁਹਾਵੜੀ ਆਕਾਸ਼ ਸੁਹੰਦਾ, ਜਪੰਦਿਆਂ ਹਰ ਨਾਉ, ਨਾਨਕ ਨਾਮ ਵਿਹੂਣਿਆ ਤਿਨ ਤਨ ਖਾਵੈ ਕਾਉ। ਇਸ ਸ਼ਲੋਕ ਦੇ ਵਿੱਚ ਉਹਨਾਂ ਦੋਨਾਂ ਦਾ ਕੰਟਰਾਸਟ ਦੇ ਦਿੱਤਾ ਹੈ। ਨਾਮ ਜਪਣ ਵਾਲਿਆਂ ਦੀ ਗੱਲ ਵੀ ਕੀਤੀ ਹੈ ਤੇ ਨਾਮ ਵਿਹੂਣਿਆਂ ਦੀ ਗੱਲ ਵੀ ਕੀਤੀ ਹੈ। ਪਹਿਲੀ ਪੰਕਤੀ ਦੇ ਅੰਦਰ ਨਾਮ ਜਪਣ ਵਾਲਿਆਂ ਦੀ ਅਵਸਥਾ ਦਾ ਵਰਣਨ ਹੈ ਕਿ ਧਰਤ ਸੁਹਾਵੜੀ ਆਕਾਸ਼ ਸੁਹੰਦਾ, ਕਿ ਉਹਨਾਂ ਬੰਦਿਆਂ ਵਾਸਤੇ ਜਿਹੜੇ ਹਰੀ ਦਾ ਨਾਮ ਜਪਦੇ ਹਨ, ਜਪੰਦਿਆਂ ਹਰ ਨਾਮ, ਹਰੀ ਦੇ ਨਾਮ ਜਪਨ ਕਰਕੇ, ਹਰੀ ਦੇ ਨਾਮ ਜਪਣ ਵਾਲਿਆਂ ਵਾਸਤੇ ਜਪੰਦਿਆਂ ਹਰ ਨਾਮ ਤੋਂ ਭਾਵ ਹੈ ਜਿਹੜੇ ਹਰੀ ਦਾ ਨਾਮ ਜਪਦੇ ਹਨ, ਉਹਨਾਂ ਦੇ ਵਾਸਤੇ ਧਰਤ ਸੁਹਾਵੜੀ ਆਕਾਸ਼ ਸੁਹੰਦਾ। ਐਸੇ ਲੋਕਾਂ ਨੂੰ ਧਰਤੀ ਵੀ ਬੜੀ ਸੁਹਾਵਣੀ ਸੋਹਣੀ ਲੱਗਦੀ ਹੈ, ਆਕਾਸ਼ ਵੀ ਬਹੁਤ ਸੁੰਦਰ ਲੱਗਦਾ ਹੈ, ਭਾਵ ਸਾਰੀ ਕਾਇਨਾਤ ਹੀ ਉਹਨਾਂ ਨੂੰ ਬੜੀ ਹੀ ਸੋਹਣੀ, ਆਨੰਦ ਦੇਣ ਵਾਲੀ, ਖੇੜਾ ਦੇਣ ਵਾਲੀ, ਸੁਖੀ ਸੁੱਖ ਦੇਣ ਵਾਲੀ ਮਹਿਸੂਸ ਹੁੰਦੀ ਹੈ। ਆਮ ਦੁਨੀਆਦਾਰ ਇਨਸਾਨ ਆਪਣੇ ਵਾਤਾਵਰਨ ਤੋਂ, ਆਪਣੇ ਆਲੇ ਦੁਆਲੇ ਤੋਂ ਕਦੀ ਵੀ ਖੁਸ਼ ਨਹੀਂ ਹੁੰਦਾ। ਆਮ ਇਨਸਾਨ ਦੀ ਹਾਲਤ ਦੇਖੋ ਤਾਂ ਉਹ ਤੁਹਾਨੂੰ ਬਹੁਤੇ ਟਾਈਮ ਕੁਛ ਕਿਸੇ ਨਾ ਕਿਸੇ ਚੀਜ਼ ਦੇ ਬਾਰੇ ਵਿੱਚ ਸ਼ਿਕਾਇਤ ਕਰਦਾ ਹੋਇਆ ਹੀ ਨਜ਼ਰ ਆਏਗਾ।
ਕੁੜਦਾ ਹੀ ਨਜ਼ਰ ਆਏਗਾ ਕਿ ਵੀ ਇਹ ਨਹੀਂ ਚੰਗਾ ਹੋ ਰਿਹਾ, ਉਹ ਨਹੀਂ ਠੀਕ ਹੋ ਰਿਹਾ, ਫਲਾਣੀ ਚੀਜ਼ ਖਰਾਬ ਹੈ, ਫਲਾਣੀ ਚੀਜ਼ ਬਦਲ ਦੇਣੀ ਚਾਹੀਦੀ ਹੈ, ਉਹ ਨਹੀਂ ਚੰਗਾ ਹੋ ਰਿਹਾ, ਇਹ ਨਹੀਂ ਚੰਗਾ ਹੋ ਰਿਹਾ। ਆਮ ਇਨਸਾਨ ਇਹ ਕਰਿਝਦੇ ਹੀ ਰਹਿੰਦੇ ਹਨ। ਪਰ ਗੁਰੂ ਸਾਹਿਬ ਇੱਥੇ ਗੱਲ ਕਰ ਰਹੇ ਹਨ ਕਿ ਧਰਤ ਸੁਹਾਵੜੀ ਆਕਾਸ਼ ਸੁਹੰਦਾ। ਤੋ ਇੱਕ ਤਰੀਕੇ ਦੇ ਨਾਲ ਸਾਰੀ ਕਾਇਨਾਤ ਦਾ ਜ਼ਿਕਰ ਉਹਨਾਂ ਨੇ ਕਰਦਾ, ਧਰਤੀ ਦਾ ਵੀ, ਆਕਾਸ਼ ਦਾ ਵੀ। ਤੋ ਸਾਰੀ ਧਰਤੀ ਹੀ ਬੜੀ ਸੋਹਣੀ ਲੱਗਦੀ ਹੈ, ਆਕਾਸ਼ ਵੀ ਬੜਾ ਸੋਹਣਾ ਲੱਗ ਰਿਹਾ ਹੈ, ਭਾਵ ਕੁਝ ਮਾੜਾ ਹੈ ਹੀ ਨਹੀਂ, ਨਾ ਧਰਤੀ ਦੇ ਉੱਤੇ ਨਾ ਧਰਤੀ ਦੇ ਉੱਪਰ, ਜੋ ਸਾਡੇ ਉੱਪਰ ਦਾ ਜਿੰਨਾ ਵੀ ਸਾਰਾ ਮਾਹੌਲ ਹੀ ਖੁਸ਼ਗਵਾਰ ਲੱਗਦਾ ਹੈ। ਤੋ ਇਹਦਾ ਭਾਵ ਕੀ ਹੈ ਕਿ ਪ੍ਰਭੂ ਦੇ ਪਿਆਰੇ ਜਿਹੜੇ ਹਰੀ ਦਾ ਨਾਮ ਜਪਦੇ ਹਨ, ਉਹਨਾਂ ਨੂੰ ਦੁੱਖ ਨਹੀਂ, ਸਭ ਸੁੱਖ ਹੀ ਹਰੇ ਵਾਲੀ ਉਹਨਾਂ ਦੀ ਅਵਸਥਾ ਬਣ ਜਾਂਦੀ ਹੈ। ਉਹਨਾਂ ਨੂੰ ਕੁਝ ਵੀ ਮਾੜਾ ਨਹੀਂ ਲੱਗਦਾ, ਜੋ ਕੁਝ ਵਾਪਰ ਰਿਹਾ ਹੈ ਉਹ ਸਭ ਕੁਝ ਭਲਾ ਲੱਗਦਾ ਹੈ, ਚੰਗਾ ਹੀ ਲੱਗਦਾ ਹੈ। ਉਹ ਕਦੀ ਵੀ ਰੱਬ ਦੇ ਅੱਗੇ ਗਿਲੇ ਸ਼ਿਕਵੇ ਨਹੀਂ ਕਰਦੇ ਕਿ ਰੱਬਾ ਇਹ ਕੀ ਕਰ ਦਿੱਤਾ, ਉਹ ਕੀ ਕਰ ਦਿੱਤਾ, ਮੇਰੇ ਨਾਲ ਹੀ ਇਹ ਕਿਉਂ ਹੋਇਆ। ਜੋ ਆਮ ਦੁਨੀਆਦਾਰਾਂ ਦੀ ਜ਼ਬਾਨ ਤੋਂ ਇਹ ਲਫ਼ਜ਼ ਸੁਣਨ ਨੂੰ ਮਿਲਦੇ ਹਨ ਕਿ ਮੇਰੇ ਨਾਲ ਹੀ ਇੰਜ ਕਿਉਂ ਹੁੰਦਾ, ਤਾਂ ਕੁਝ ਨਾ ਕੁਝ ਉਹਨਾਂ ਨੂੰ ਕੰਪਲੇਂਟ ਦੁਨੀਆਦਾਰਾਂ ਨੂੰ ਰਹਿੰਦੀ ਹੈ। ਪਰ ਜਿਹੜੇ ਪ੍ਰਭੂ ਦਾ ਨਾਮ ਜਪਣ ਵਾਲੇ ਹਨ, ਉਹ ਹਰ ਹਾਲ ਵਿੱਚ ਪ੍ਰਭੂ ਦੀ ਰਜ਼ਾ ਦੇ ਵਿੱਚ ਰਾਜ਼ੀ ਰਹਿੰਦੇ ਹਨ। ਉਹਨਾਂ ਨੂੰ ਪ੍ਰਭੂ ਦਾ ਕੀਤਾ ਹੋਇਆ ਭਾਣਾ ਹਮੇਸ਼ਾ ਮਿੱਠਾ ਲੱਗਦਾ ਹੈ। ਤੋ ਹਰ ਕੰਮ ਜੋ ਪ੍ਰਭੂ ਵੱਲੋਂ ਹੁੰਦਾ ਹੈ, ਉਹ ਉਸ ਦੇ ਵਿੱਚ ਰਾਜ਼ੀ ਰਹਿੰਦੇ ਹਨ। ਜਦੋਂ ਉਹ ਰਾਜ਼ੀ ਹਨ, ਉਹ ਜੋ ਕੀਤਾ ਹੋਇਆ ਸਭ ਕੁਝ ਉਹਨਾਂ ਨੂੰ ਭਲਾ ਹੀ ਲੱਗਦਾ ਹੈ, ਚੰਗਾ ਹੀ ਲੱਗਦਾ ਹੈ। ਜਦ ਸਭ ਕੁਝ ਚੰਗਾ ਹੀ ਚੰਗਾ ਵਾਪਰਦਾ ਹੈ ਤਾਂ ਫਿਰ ਧਰਤੀ ਆਕਾਸ਼ ਸਭ ਕੁਝ ਸੋਹਣਾ ਹੀ ਹੁੰਦਾ ਹੈ। ਫਿਰ ਉਹਦੇ 'ਚ ਕੋਈ ਕੰਪਲੇਂਟ ਕਰਨ ਵਾਲੀ ਕੋਈ ਮਾੜੀ ਚੀਜ਼ ਤਾਂ ਉਹਨਾਂ ਨੂੰ ਮਹਿਸੂਸ ਹੋ ਹੀ ਨਹੀਂ ਸਕਦੀ। ਤੋ ਇਹੀ ਭਾਵ ਹੈ ਧਰਤ ਸੁਹਾਵੜੀ ਆਕਾਸ਼ ਸੁਹੰਦਾ ਦਾ। ਇਹਦਾ ਇਹ ਮਤਲਬ ਨਹੀਂ ਹੈ ਕਿ ਵੀ ਉਹਨਾਂ ਦੀ ਸਿਰਫ ਫੋਟੋ ਚੰਗੀ ਆਉਂਦੀ ਹੈ, ਉਹ ਕੈਮਰੇ 'ਚ ਫੋਟੋ ਖਿੱਚਦੇ ਨੇ ਤੇ ਉਹ ਕਹਿੰਦੇ ਨੇ ਲੈ ਵੀ ਬੜੀ ਕਿੰਨੀ ਸੋਹਣੀ ਫੋਟੋ ਆ ਗਈ, ਤੇ ਫਿਰ ਉਹਨੂੰ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਪਾ ਦਿੰਦੇ ਨੇ। ਭਾਵ ਹੈ ਧਰਤ ਸੁਹਾਵੜੀ ਆਕਾਸ਼ ਸੁਹੰਦਾ, ਭਾਵ ਸਾਰੀ ਸ੍ਰਿਸ਼ਟੀ, ਸਾਰਾ ਵਾਤਾਵਰਨ, ਸਾਰੀ ਕਾਇਨਾਤ ਹੀ ਬਹੁਤ ਸੁੰਦਰ ਹੈ, ਕਿਉਂਕਿ ਜੋ ਕੁਝ ਵੀ ਉਹ ਦੁਨੀਆ ਵਿੱਚ ਮੌਜੂਦ ਹੈ ਉਹ ਸਭ ਕੁਝ ਪ੍ਰਭੂ ਦੇ ਦਾ ਹੀ ਕੀਤਾ ਹੋਇਆ ਹੈ, ਤੇ ਉਹਨਾਂ ਨੂੰ ਪ੍ਰਭੂ ਦਾ ਕੀਤਾ ਹੋਇਆ ਸਭ ਕੁਝ ਮਿੱਠਾ ਲੱਗਦਾ ਹੈ, ਚੰਗਾ ਲੱਗਦਾ ਹੈ, ਜਿਹੜੇ ਪ੍ਰਭੂ ਦਾ ਨਾਮ ਜਪਦੇ ਹਨ। ਤੋ ਇਸ ਪਹਿਲੀ ਪੰਕਤੀ ਦਾ ਭਾਵ ਇਹੀ ਹੈ ਕਿ ਜਿਹੜੇ ਪ੍ਰਭੂ ਦਾ ਨਾਮ ਜਪਣ ਵਾਲੇ ਹਨ, ਉਹ ਕਦੀ ਵੀ ਪ੍ਰਭੂ ਦੀ ਕੀਤੀ ਹੋਈ ਕਿਸੇ ਵੀ ਕਿਰਤ ਤੋਂ, ਪ੍ਰਭੂ ਦੇ ਕੀਤੇ ਹੋਏ ਕਿਸੇ ਵੀ ਕੰਮ ਤੋਂ ਔਖੇ ਨਹੀਂ ਹੁੰਦੇ, ਗਿਲਾ ਨਹੀਂ ਕਰਦੇ, ਸ਼ਿਕਵਾ ਨਹੀਂ ਕਰਦੇ, ਹਮੇਸ਼ਾ ਹੀ ਉਹਨੂੰ ਮਿੱਠਾ ਕਰਕੇ ਮੰਨਦੇ ਹਨ, ਰਾਜ਼ੀ ਰਹਿੰਦੇ ਹਨ। ਪਰ ਇਸ ਦੇ ਉਲਟ ਨਾਨਕ ਨਾਮ ਵਿਹੂਣਿਆਂ ਤਿਨ ਤਨ ਖਾਵੈ ਕਾਉ, ਕਿ ਜਿਹੜੇ ਨਾਮ ਤੋਂ ਵਿਹੂਣੇ ਹਨ, ਜਿਹੜੇ ਪ੍ਰਭੂ ਦਾ ਨਾਮ ਨਹੀਂ ਜਪਦੇ, ਉਹਦੇ ਵਾਸਤੇ ਗੁਰੂ ਸਾਹਿਬ ਨੇ ਇੱਕ ਅਲੰਕਾਰ ਰੂਪ ਵਿੱਚ ਇਹ ਲਫ਼ਜ਼ ਫਰੇਜ਼ ਵਰਤਿਆ ਹੈ, ਤਿਨ ਤਨ ਖਾਵੈ ਕਾਉ, ਕਿ ਉਹਨਾਂ ਦੇ ਸਰੀਰ ਨੂੰ ਤਾਂ ਕਾਂ ਖਾਂਦੇ ਨੇ। ਹੁਣ ਪਹਿਲਾਂ ਇਮੇਜਿਨ ਕਰੋ ਕਿ ਵੀ ਜੇ ਕਿਸੇ ਬੰਦੇ ਦੇ ਸਰੀਰ ਦੇ ਉੱਤੇ ਹਰ ਵੇਲੇ ਕਾਂ ਹੀ ਠੁੰਗੇ ਮਾਰਦੇ ਰਹਿਣ ਤੇ ਉਹ ਕਿੰਨਾ ਕੁ ਚੈਨ 'ਚ ਰਹਿ ਸਕਦਾ। ਹਾਲਾਂਕਿ ਆਮ ਤੌਰ ਤੇ ਇਹ ਕੰਮ ਫਿਜ਼ੀਕਲੀ ਹੁੰਦਾ ਨਹੀਂ ਹੈ। ਕਾਂ ਕਾਂ ਆਮ ਤੌਰ ਦੇ ਉੱਤੇ ਮੁਰਦਾ ਸਰੀਰ ਦੇ ਉੱਤੇ ਹੀ ਆ ਕੇ ਠੁੰਗੇ ਮਾਰਦੇ ਨੇ। ਕਾਂ ਦਾ ਕੰਮ ਇਹੀ ਹੁੰਦਾ ਕਿ ਜਿੱਥੇ ਵੀ ਕਿਤੇ ਕੋਈ ਮਰੀ ਹੋਈ ਚੀਜ਼, ਕੋਈ ਮਰਿਆ ਜਾਨਵਰ, ਪੰਛੀ ਪੰਛੀ ਜਾਂ ਕੁਝ ਵੀ ਕੋਈ ਮੁਰਦਾ ਪਿਆ ਹੋਵੇ, ਉੱਥੇ ਆ ਕੇ ਕਾਂ ਠੁੰਗੇ ਮਾਰਦੇ ਨੇ। ਇੱਲਾਂ ਵੀ ਆਉਂਦੀਆਂ ਨੇ, ਕਾਂ ਵੀ ਆਉਂਦੇ ਨੇ। ਤੋ ਅਸਲ ਇਸ਼ਾਰਾ ਗੁਰੂ ਸਾਹਿਬ ਦਾ ਇਹ ਹੈ ਕਿ ਨਾਨਕ ਨਾਮ ਵਿਹੂਣਿਆ ਤਿਨ ਤਨ ਖਾਵੈ ਕਾਉ, ਕਿ ਉਹਨਾਂ ਦੇ ਤਨ ਨੂੰ ਤਾਂ ਕਾਂ ਠੁੰਗੇ ਮਾਰਦੇ ਨੇ। ਇਸ਼ਾਰਾ ਇਹ ਹੈ ਕਿ ਬਈ ਉਹ ਅੰਦਰੋਂ ਆਤਮਿਕ ਤੌਰ ਦੇ ਉੱਤੇ ਮੁਰਦਾ ਨੇ, ਕਿਉਂਕਿ ਉਹ ਨਾਮ ਤੋਂ ਵਿਹੂਣੇ ਨੇ, ਪ੍ਰਭੂ ਦਾ ਨਾਮ ਨਹੀਂ ਜਪਦੇ, ਆਤਮਿਕ ਤਲ ਦੇ ਉੱਤੇ ਉਹ ਮੁਰਦਾ ਹੀ ਨੇ। ਭਾਵੇਂ ਸਰੀਰਕ ਤੌਰ ਦੇ ਉੱਤੇ ਜਿਉਂਦੇ ਪਏ ਨੇ, ਤੁਰਦੇ ਫਿਰਦੇ ਨੇ, ਸਾਰੇ ਕੰਮਕਾਰ ਕਰਦੇ ਨੇ, ਪਰ ਆਤਮਿਕ ਤਲ ਦੇ ਉੱਤੇ ਉਹ ਮੁਰਦਾ ਹੀ ਨੇ। ਉਹਨਾਂ ਦੀ ਆਤਮਾ ਮਾਨੋ ਪ੍ਰਭੂ ਦੇ ਯਾਦ ਵੱਲੋਂ ਮਰੀ ਪਈ ਹੈ, ਪ੍ਰਭੂ ਦੇ ਨਾਮ ਦਾ ਉਹਨਾਂ ਦੇ ਅੰਦਰ ਕੋਈ ਕਿਣਕਾ ਵੀ ਨਹੀਂ ਹੈ। ਤੋ ਪ੍ਰੋਫੈਸਰ ਸਾਹਿਬ ਸਿੰਘ ਨੇ ਵੈਸੇ ਇਹਦੇ ਜੋ ਕਾਉ ਦੇ ਅਰਥ ਕੀਤੇ ਹਨ, ਉਹ ਕੀਤੇ ਹਨ ਕਿ ਵਿਸ਼ੇ ਵਿਕਾਰਾਂ ਰੂਪੀ ਕਾਂ ਉਹਨਾਂ ਨੂੰ ਠੁੰਗੇ ਮਾਰਦੇ ਨੇ, ਉਹਨਾਂ ਨੂੰ ਖਾਂਦੇ ਰਹਿੰਦੇ ਨੇ। ਤੋ ਉਹ ਗੱਲ ਵੀ ਢੁਕਦੀ ਹੈ, ਕਿਉਂਕਿ ਜਿਹੜਾ ਇਨਸਾਨ ਪ੍ਰਭੂ ਦੇ ਨਾਮ ਦੇ ਨਾਲ ਨਹੀਂ ਜੁੜਦਾ, ਉਹਨੂੰ ਵਿਸ਼ੇ ਵਿਕਾਰ ਤਾਂ ਘੇਰ ਹੀ ਲੈਂਦੇ ਹਨ। ਮਾਇਆ ਦੇ ਰਸ ਉਹਨੂੰ ਚੰਗੇ ਲੱਗਦੇ ਹਨ, ਮਾਇਆ ਦੇ ਸੁੱਖ ਆਰਾਮ ਦੇ ਸਾਧਨ ਪਾਉਣ ਵਾਸਤੇ ਉਹ ਅਨੇਕਾਂ ਜਾਇਜ਼ ਨਜਾਇਜ਼ ਕੰਮ ਕਰਦਾ ਹੈ ਅਤੇ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜੇ ਹਨ, ਉਹ ਇਸ ਕੰਮ ਵਿੱਚ ਉਹਦੇ ਉੱਤੇ ਬਹੁਤ ਹਾਵੀ ਰਹਿੰਦੇ ਹਨ। ਤੋ ਇਸ ਲਈ ਇਹ ਵਿਕਾਰਾਂ ਰੂਪੀ ਕਾਂ ਤਾਂ ਉਹਨੂੰ ਠੁੰਗੇ ਮਾਰਦੇ ਹੀ ਰਹਿੰਦੇ ਹਨ, ਉਹਨੂੰ ਖਾਂਦੇ ਹੀ ਰਹਿੰਦੇ ਹਨ। ਤੋ ਉਸ ਭਾਵ ਵਿੱਚ ਵੀ ਇਹ ਗੱਲ ਢੁਕਦੀ ਹੈ। ਪਰ ਆਮ ਤੌਰ ਦੇ ਉੱਤੇ ਕਿਉਂਕਿ ਕਾਂ ਉੱਥੇ ਠੁੰਗੇ ਮਾਰਦਾ ਹੈ ਜਿੱਥੇ ਮੁਰਦਾ ਲੋਥ ਪਈ ਹੁੰਦੀ ਹੈ, ਤਾਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਜਿਹਦੇ ਅੰਦਰ ਪ੍ਰਭੂ ਦਾ ਨਾਮ ਹੀ ਨਹੀਂ ਹੈ, ਤਾਂ ਆਤਮਿਕ ਮੌਤੇ ਤਾਂ ਉਹ ਮਰਿਆ ਹੀ ਪਿਆ ਹੈ। ਤਾਂ ਦੋਨੋਂ ਭਾਵ ਜਿਹੜੇ ਹਨ, ਉਹ ਇਸ ਫਰੇਜ਼ ਦੇ ਨਾਲ ਮੈਚ ਕਰਦੇ ਹਨ। ਤੋ ਜਿਨ੍ਹਾਂ ਨੂੰ ਦੇ ਜਿਨ੍ਹਾਂ ਦੇ ਅੰਦਰ ਪ੍ਰਭੂ ਦਾ ਨਾਮ ਨਹੀਂ ਹੈ, ਕੇਵਲ ਮਾਇਆ ਦੇ ਵਿਕਾਰ ਹੀ ਹਨ, ਤਾਂ ਉਹ ਵੀ ਆਤਮਿਕ ਮੌਤੇ ਮਰੇ ਹੀ ਹੋਏ ਹਨ। ਸੋ ਇਹ ਇਸ ਸ਼ਲੋਕ ਦੇ ਅੰਦਰ ਗੁਰੂ ਅਰਜਨ ਦੇਵ ਜੀ ਨੇ ਦੋਨੋਂ ਪੱਖ, ਗੁਰਮੁਖ ਦਾ ਵੀ ਤੇ ਮਨਮੁਖ ਦਾ ਵੀ, ਸਾਡੇ ਸਾਹਮਣੇ ਰੱਖਿਆ ਹੈ। ਗੁਰਮੁਖ ਨੂੰ ਸਭ ਕੁਝ ਚੰਗਾ ਲੱਗਦਾ ਹੈ, ਸਭ ਕੁਝ ਉਸ ਪ੍ਰਭੂ ਦੀ ਰਜ਼ਾ ਵਿੱਚ ਹੁੰਦਾ ਹੋਇਆ ਮਿੱਠਾ ਲੱਗਦਾ ਹੈ, ਤੇ ਮਨਮੁਖ ਦੀ ਆਤਮਾ ਮਰੀ ਹੋਈ ਹੁੰਦੀ ਹੈ ਤੇ ਉਹਨੂੰ ਵਿਸ਼ੇ ਵਿਕਾਰ ਹੀ ਉਹਦੇ ਉੱਤੇ ਹਾਵੀ ਹੋਏ ਰਹਿੰਦੇ ਹਨ। ਇਹ ਉਹਦੀ ਅਵਸਥਾ ਹੁੰਦੀ ਹੈ, ਉਹਦੇ ਅੰਦਰ ਪ੍ਰਭੂ ਦੇ ਨਾਮ ਵਾਲੀ ਕੋਈ ਗੱਲ ਨਹੀਂ ਹੁੰਦੀ।
ਪੌੜੀ। ਸੋ ਹੁਣ ਪੌੜੀ ਦੇ ਅੰਦਰ ਨਾਮ ਦੇ ਨਾਲ ਜੁੜਨ ਵਾਲੇ ਬੰਦਿਆਂ ਦੀ ਗੱਲ ਗੁਰੂ ਸਾਹਿਬ ਕਰ ਰਹੇ ਹਨ, ਗੁਰੂ ਰਾਮਦਾਸ ਪਾਤਸ਼ਾਹ। ਨਾਮ ਸਲਾਹਨ ਭਾਉ ਕਰ ਨਿਜ ਮਹਿਲੀ ਵਾਸਾ, ਓਏ ਬਾਹੁੜ ਜੋਨ ਨਾ ਆਵਨੀ ਫਿਰ ਹੋਏ ਨਾ ਬਿਨਾਸਾ। ਹਰ ਸੇਤੀ ਰੰਗ ਰਵ ਰਹੇ ਸਭ ਸਾਸ ਗਿਰਾਸਾ, ਹਰ ਕਾ ਰੰਗ ਕਦੇ ਨਾ ਉਤਰੈ ਗੁਰਮੁਖ ਪਰਗਾਸਾ। ਓਏ ਕਿਰਪਾ ਕਰਕੇ ਮੇਲਿਅਨ ਨਾਨਕ ਹਰ ਪਾਸਾ। ਭਾਉ ਕਰ, ਭਾਉ ਦਾ ਅਰਥ ਹੈ ਪਿਆਰ, ਪ੍ਰੇਮ। ਪ੍ਰੇਮ ਕਰਕੇ ਨਾਮ ਸਲਾਹੁੰਦੇ ਹਨ ਜਿਹੜੇ ਮਨੁੱਖ ਪ੍ਰੇਮ ਨਾਲ ਪਰਮਾਤਮਾ ਦਾ ਨਾਮ ਸਿਮਰਦੇ ਹਨ, ਸਿਫਤ ਸਲਾਹ ਕਰਦੇ ਹਨ, ਸਲਾਹਨ ਸਲਾਹੁੰਦੇ ਹਨ, ਸਿਫਤ ਸਲਾਹ ਕਰਦੇ ਹਨ, ਪ੍ਰਭੂ ਦੇ ਜਸ ਗਾਉਂਦੇ ਹਨ, ਪ੍ਰਭੂ ਦੀ ਵਡਿਆਈਆਂ ਗਾਉਂਦੇ ਹਨ। ਭਾਉ ਕਰ, ਪਰ ਉਹ ਵੀ ਐਵੇਂ ਨਹੀਂ, ਉੱਪਰੋਂ ਉੱਪਰੋਂ ਨਹੀਂ, ਭਾਉ ਕਰ ਪ੍ਰੇਮ ਭਾਵਨਾ ਦੇ ਨਾਲ। ਤੋ ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਸਿਮਰਨ ਦਾ ਅੰਗ ਕੀ ਹੈ? ਪ੍ਰੇਮ ਦੇ ਨਾਲ ਕਰਨਾ। ਸੋ ਕੱਲ ਜਿਵੇਂ ਗੱਲ ਹੋ ਰਹੀ ਸੀਗੀ ਜਪ ਦੀ ਤੇ ਸਿਮਰਨ ਦੀ, ਤਾਂ ਇਹ ਵੀ ਆਈ ਸੀ ਗੱਲ ਕਿ ਬਈ ਕਈ ਜਪ ਕਰਦੇ ਹਨ ਤੇ ਉਹ ਜਪ ਵਿੱਚੋਂ ਵੀ ਉਹਨਾਂ ਨੂੰ ਉਹਨਾਂ ਦੀ ਸੁਰਤ ਪ੍ਰਭੂ ਦੇ ਨਾਲ ਜੁੜ ਜਾਂਦੀ ਹੈ, ਤਾਂ ਮੁਬਾਰਕ ਹੈ ਐਸੇ ਜਿਨ੍ਹਾਂ ਦੀ ਜੁੜਦੀ ਹੈ। ਪਰ ਇਹ ਗੱਲ ਨਿਸ਼ਚਿਤ ਤੌਰ ਤੇ ਕਹੀ ਜਾ ਸਕਦੀ ਹੈ ਕਿ ਉਹਨਾਂ ਦੀ ਹੀ ਸੁਰਤ ਜੁੜਦੀ ਹੈ ਜਿਨ੍ਹਾਂ ਦੇ ਅੰਦਰ ਭਾਵ ਪਿਆਰ ਦੀ ਭਾਵਨਾ ਹੁੰਦੀ ਹੈ। ਜੇ ਓਪਰਾ ਓਪਰਾ ਕੇਵਲ ਮੂੰਹ ਜ਼ਬਾਨੀ ਹੀ ਨਾਮ ਉਚਾਰਿਆ ਜਾ ਰਿਹਾ ਹੈ, ਜਿਹਦੇ ਵਿੱਚ ਪ੍ਰੇਮ ਦੀ ਭਾਵਨਾ ਨਹੀਂ ਹੈ, ਜੇ ਅੰਦਰ ਭਾਵਨਾ ਪਿਆਰ ਦੀ ਮਾਇਆ ਦੇ ਨਾਲ ਹੈ, ਪ੍ਰਭੂ ਦੇ ਨਾਲ ਪਿਆਰ ਦੀ ਭਾਵਨਾ ਨਹੀਂ ਹੈ, ਤਾਂ ਫਿਰ ਜਿੰਨਾ ਮਰਜ਼ੀ ਨਾਮ ਮੂੰਹ ਤੋਂ ਉਚਾਰਿਆ ਜਾਵੇ ਉਹ ਫਲ ਫਲੀਭੂਤ ਨਹੀਂ ਹੁੰਦਾ, ਉਹ ਅਸਰਦਾਇਕ ਨਹੀਂ ਹੁੰਦਾ। ਤੋ ਭਾਵ ਜਿਹੜਾ ਹੈ ਉਹ ਮੋਸਟ ਇੰਪੋਰਟੈਂਟ ਉਹਦਾ ਫੈਕਟਰ ਹੈ। ਭਾਵਨਾ ਦੇ ਨਾਲ, ਪਿਆਰ ਦੇ ਨਾਲ ਜਦੋਂ ਨਾਮ ਉਚਰਿਆ ਜਾਂਦਾ ਹੈ, ਸਿਫਤ ਸਲਾਹ ਕੀਤੀ ਜਾਂਦੀ ਹੈ, ਗੁਣ ਗਾਏ ਜਾਂਦੇ ਹਨ, ਤਾਂ ਨਿਜ ਮਹਿਲੀ ਵਾਸਾ, ਤਾਂ ਐਸੇ ਪ੍ਰਾਣੀ ਦਾ ਨਿਵਾਸ ਨਿਜ ਮਹਿਲ ਵਿੱਚ ਹੁੰਦਾ ਹੈ। ਨਿਜ ਮਹਿਲ ਕੀ ਹੁੰਦਾ? ਨਿਜ ਦਾ ਮਤਲਬ ਹੁੰਦਾ ਆਪਣਾ, ਤੇ ਮਹਿਲ ਕੀ ਹੋ ਗਿਆ? ਆਪਣੇ ਰਹਿਣ ਦੀ ਥਾਂ, ਟਿਕਾਣਾ। ਤੋ ਨਿਜ ਮਹਿਲ ਕੀ ਹੈ? ਜਿਹੜਾ ਪ੍ਰਭੂ ਦੇ ਰਹਿਣ ਦਾ ਟਿਕਾਣਾ ਹੈ, ਪਰਮਾਤਮਾ ਦੇ ਨਾਮ ਦਾ ਟਿਕਾਣਾ। ਉਹ ਕਿੱਥੇ ਹੈ? ਉਹ ਹਰ ਹਿਰਦੇ, ਹਰ ਮਨੁੱਖੀ ਹਿਰਦੇ ਦੇ ਵਿੱਚ ਪ੍ਰਭੂ ਦਾ ਟਿਕਾਣਾ ਹੈ। ਤੋ ਜਿਹੜਾ ਇਨਸਾਨ ਹਿਰਦੇ ਦੇ ਵਿੱਚ ਪ੍ਰੇਮ ਦੇ ਨਾਲ ਪ੍ਰਭੂ ਨੂੰ ਚੇਤੇ ਕਰਦਾ ਹੈ, ਉਹਦੀ ਸਿਫਤ ਸਲਾਹ ਕਰਦਾ ਹੈ, ਉਹਦੇ ਗੁਣ ਗਾਉਂਦਾ ਹੈ, ਉਹਦੇ ਹਿਰਦੇ ਰੂਪੀ ਘਰ ਦੇ ਅੰਦਰ ਪ੍ਰਭੂ ਦਾ ਨਾਮ ਟਿਕਦਾ ਹੈ। ਪ੍ਰਭੂ ਮਾਨੋ ਪ੍ਰਭੂ ਆਪ ਹੀ ਉਹਦੇ ਹਿਰਦੇ 'ਚ ਵਸਦਾ। ਅਸਲ ਵਿੱਚ ਕਹਿ ਸਕਦੇ ਹਾਂ ਕਿ ਪ੍ਰਭੂ ਤਾਂ ਹਰ ਹਰ ਪ੍ਰਭੂ ਦੀ ਜੋਤ ਤਾਂ ਹਰ ਇਨਸਾਨ ਦੇ ਅੰਦਰ ਹੈ, ਪਰ ਬਹੁਤਿਆਂ ਦੇ ਹਾਲਾਤ ਐਸੇ ਹੁੰਦੇ ਹਨ ਕਿ ਉਹਨਾਂ ਦੇ ਉੱਪਰ ਹਉਮੈ ਦਾ ਪਰਦਾ ਪਿਆ ਹੁੰਦਾ ਹੈ ਤੇ ਉਹ ਉਸ ਜੋਤ ਨੂੰ ਮਹਿਸੂਸ ਹੀ ਨਹੀਂ ਕਰ ਸਕਦੇ, ਉਹਦਾ ਅਹਿਸਾਸ ਹੀ ਨਹੀਂ ਕਰ ਸਕਦੇ। ਪਰ ਜਿਹੜੇ ਪ੍ਰਭੂ ਦੇ ਨਾਲ ਪਿਆਰ ਕਰਕੇ ਉਹਦੀ ਸਿਫਤ ਸਲਾਹ ਦੇ ਵਿੱਚ ਜੁੜਦੇ ਹਨ, ਉਹਨਾਂ ਦੇ ਅੰਦਰੋਂ ਇਹ ਹਉਮੈ ਦਾ ਪਰਦਾ ਮਿਟ ਜਾਂਦਾ ਹੈ ਤੇ ਫਿਰ ਉਹਨਾਂ ਦੇ ਹਿਰਦੇ ਵਿੱਚੋਂ ਹੀ ਉਹ ਪ੍ਰਭੂ ਉਹਨਾਂ ਦੇ ਹਿਰਦੇ ਵਿੱਚੋਂ ਹੀ ਪ੍ਰਗਟ ਉਹਨਾਂ ਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ, ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਉਹਨੂੰ ਕਿਹਾ ਹੈ ਨਿਜ ਮਹਿਲੀ ਵਾਸਾ। ਜਿਹੜੇ ਇਸ ਇਸ ਅਵਸਥਾ 'ਚ ਪੁੱਜ ਜਾਂਦੇ ਹਨ, ਉਹਨਾਂ ਦੇ ਬਾਰੇ ਇੱਕ ਗੱਲ ਬੜੀ ਸਪਸ਼ਟ ਕਰਕੇ ਸਮਝਾ ਦਿੱਤੀ ਗੁਰੂ ਸਾਹਿਬ ਨੇ ਕਿ ਓਏ ਬਾਹੁੜ ਜੋਨ ਨਾ ਆਵਨੀ ਫਿਰ ਹੋਏ ਨਾ ਬਿਨਾਸਾ। ਕਿ ਫਿਰ ਐਸੇ ਇਨਸਾਨ ਮੁੜ ਕੇ ਜੂਨਾਂ ਵਿੱਚ ਨਹੀਂ ਆਉਂਦੇ, ਫਿਰ ਜਨਮ ਮਰਨ ਦਾ ਚੱਕਰ ਉਹਨਾਂ ਦਾ ਕੱਟਿਆ ਜਾਂਦਾ, ਖਤਮ ਹੋ ਜਾਂਦਾ ਹੈ ਤੇ ਉਹ ਫਿਰ ਆਤਮਕ ਮੌਤ ਤੇ ਮਰਦੇ ਵੀ ਨਹੀਂ ਹਨ। ਉਹਨਾਂ ਦੀ ਆਤਮਕ ਮੌਤ ਨਹੀਂ ਹੁੰਦੀ, ਉਹਨਾਂ ਦਾ ਵਿਨਾਸ਼ ਨਹੀਂ ਹੁੰਦਾ, ਉਹ ਨਾਸ ਨਹੀਂ ਹੁੰਦੇ ਤੇ ਹਰ ਸਮੇਂ ਉਹ ਪ੍ਰਭੂ ਦੇ ਨਾਲ ਹੀ ਜੁੜੇ ਰਹਿੰਦੇ ਹਨ। ਤੋ ਜਨਮ ਮਰਨ ਦਾ ਗੇੜ ਉਹਨਾਂ ਦਾ ਖਤਮ ਹੋ ਜਾਂਦਾ ਹੈ। ਉਹਨਾਂ ਦੀ ਅਵਸਥਾ ਕੈਸੀ ਹੁੰਦੀ ਹੈ, ਅਗਲੀ ਪੰਕਤੀ ਇਸ ਨੂੰ ਹੋਰ ਖੋਲਦੀ ਹੈ। ਹਰ ਸੇਤੀ ਰੰਗ ਰਵ ਰਹੇ ਸਭ ਸਾਸ ਗਿਰਾਸਾ। ਹਰ ਸੇਤੀ ਭਾਵ ਹਰੀ ਦੇ ਨਾਲ, ਰੰਗ ਗੱਗੇ ਨੂੰ ਸਿਹਾਰੀ ਦੇ ਨਾਲ ਹੈ, ਰੰਗ ਵਿੱਚ ਭਾਵ ਪਿਆਰ ਵਿੱਚ, ਰਵ ਰਹੇ ਲੀਨ ਹੋਏ ਰਹਿੰਦੇ ਹਨ, ਉਹਦੇ ਵਿੱਚ ਹੀ ਮਸਤ ਹੋਏ ਰਹਿੰਦੇ ਹਨ। ਸਭ ਸਾਸ ਗਿਰਾਸਾ, ਹਰ ਸਵਾਸ ਗਿਰਾਸ ਦੇ ਨਾਲ ਭਾਵ ਹਰ ਸਮੇਂ। ਅਖਰੀ ਅਰਥ ਤਾਂ ਸਾਸ ਗਿਰਾਸਾ ਦੇ ਹੈ ਕਿ ਹਰ ਸਵਾਸ ਦੇ ਨਾਲ ਤੇ ਹਰ ਖਾਣੇ ਦੀ ਗਰਾਈ ਦੇ ਨਾਲ, ਪਰ ਇਹ ਇੱਕ ਇਡੀਓਮੈਟਿਕ ਯੂਜ਼ ਹੈ, ਮੁਹਾਵਰੇ ਦੇ ਤੌਰ ਤੇ ਵਰਤਿਆ ਗਿਆ ਹੈ। ਸਾਸ ਗਿਰਾਸ ਦਾ ਮਤਲਬ ਹੈ ਹਰ ਸਮੇਂ, ਬਿਨਾਂ ਕਿਸੇ ਬ੍ਰੇਕ ਦੇ, ਹਰ ਹਰ ਪਲ, ਹਰ ਛਿਨ, ਹਰ ਨਿਮਖ ਉਹ ਪ੍ਰਭੂ ਦੇ ਰੰਗ, ਪਿਆਰ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ। ਹਰ ਸੇਤੀ ਰੰਗ ਰਵ ਰਹੇ, ਹਰੀ ਪ੍ਰਭੂ ਦੇ ਪਿਆਰ ਦੇ ਰੰਗ ਦੇ ਵਿੱਚ ਹੀ ਰੰਗੇ ਰਹਿੰਦੇ ਹਨ, ਲੀਨ ਰਹਿੰਦੇ ਹਨ, ਉਹ ਰਚੇ ਮਿਚੇ ਰਹਿੰਦੇ ਹਨ ਪ੍ਰਭੂ ਦੇ ਨਾਲ। ਹੋਰ ਕੋਈ ਚੀਜ਼ ਉਹਨਾਂ ਨੂੰ ਆਪਣੇ ਵੱਲ ਖਿੱਚ ਹੀ ਨਹੀਂ ਪਾਉਂਦੀ। ਹਰ ਕਾ ਰੰਗ ਕਦੇ ਨਾ ਉਤਰੈ ਗੁਰਮੁਖ ਪ੍ਰਗਾਸਾ। ਉਹ ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਜਿਹੜੇ ਹਨ, ਉਹਨਾਂ ਦੇ ਅੰਦਰ ਮਾਨੋ ਹਰੀ ਦੇ ਨਾਮ ਦਾ ਚਾਨਣ ਹੋ ਜਾਂਦਾ ਹੈ ਤੇ ਉਹਨਾਂ ਦੇ ਅੰਦਰੋਂ ਕਦੀ ਵੀ ਪ੍ਰਭੂ ਦੇ ਪਿਆਰ ਦਾ ਰੰਗ ਉਤਰਦਾ ਹੀ ਨਹੀਂ। ਰੰਗ ਲਫ਼ਜ਼ ਇੱਥੇ ਦੋਨਾਂ ਪੰਕਤੀਆਂ ਵਿੱਚ ਪਿਆਰ ਦੇ ਭਾਵ ਵਿੱਚ ਆਇਆ। ਹਰ ਕਾ ਰੰਗ, ਹਰ ਸੇਤੀ ਰੰਗ, ਭਾਵ ਪ੍ਰਭੂ ਦੇ ਨਾਲ ਪਿਆਰ, ਪ੍ਰਭੂ ਦੇ ਪਿਆਰ ਦਾ ਜੋ ਰੰਗ ਹੈ ਉਹ ਕਦੇ ਨਾ ਉਤਰੇ।
ਤੋ ਇਹ ਅਲੰਕਾਰਕ ਵਰਤੋਂ ਹੈ, ਹਰ ਕਾ ਰੰਗ ਕਦੇ ਨਾ ਉਤਰੇ। ਇਹ ਕੋਈ ਪੇਂਟ ਨਹੀਂ ਹੁੰਦਾ ਜਿਹੜਾ ਸਰੀਰ ਦੇ ਉੱਤੇ ਲੱਗਾ ਹੋਇਆ ਹੁੰਦਾ। ਭਾਵ ਇਹ ਹੁੰਦਾ ਹੈ ਕਿ ਉਹਨਾਂ ਦੀ ਸੋਚ ਵਿੱਚੋਂ, ਉਹਨਾਂ ਦੀ ਸੁਰਤ ਵਿੱਚੋਂ ਪ੍ਰਭੂ ਦੇ ਪਿਆਰ ਦੇ ਜੋ ਅਹਿਸਾਸ ਹਨ ਉਹ ਕਦੀ ਵੀ ਘਟਦੇ ਨਹੀਂ ਹਨ, ਮੁੱਕਦੇ ਨਹੀਂ ਹਨ। ਤੇ ਗੁਰੂ ਦੇ ਸਨਮੁਖ ਰਹਿਣ ਕਰਕੇ, ਗੁਰੂ ਦੀ ਸਿੱਖਿਆ ਨੂੰ ਹਮੇਸ਼ਾ ਆਪਣੇ ਧਿਆਨ 'ਚ ਰੱਖਣ ਕਰਕੇ ਉਹਨਾਂ ਦੇ ਅੰਦਰ ਪ੍ਰਭੂ ਦੇ ਨਾਮ ਦਾ ਚਾਨਣ ਹੋਇਆ ਰਹਿੰਦਾ ਹੈ। ਪ੍ਰਭੂ ਦੀ ਹੋਂਦ ਦਾ ਅਹਿਸਾਸ ਉਹਨਾਂ ਨੂੰ ਹਰ ਸਮੇਂ ਰਹਿੰਦਾ ਹੈ। ਅੰਤਲੀ ਪੰਕਤੀ ਦੇ ਵਿੱਚ ਗੁਰੂ ਸਾਹਿਬ ਫਿਰ ਪ੍ਰਮਾਤਮਾ ਦੀ ਬਖਸ਼ਿਸ਼ ਦੀ ਗੱਲ ਕਰਦੇ ਹੋਏ ਸਮਝਾਉਂਦੇ ਹਨ, ਹੋਏ ਕਿਰਪਾ ਕਰਕੇ ਮੇਲਿਅਨ ਨਾਨਕ ਹਰ ਪਾਸਾ। ਹੇ ਨਾਨਕ, ਪ੍ਰਭੂ ਨੇ ਆਪ ਹੀ ਆਪਣੀ ਮਿਹਰ ਕਰਕੇ ਉਹਨਾਂ ਨੂੰ ਆਪਣੇ ਨਾਲ ਮੇਲ ਲਿਆ ਹੁੰਦਾ ਹੈ। ਉਹ ਹਰ ਸਮੇਂ ਹਰੀ ਦੇ ਪਾਸ, ਹਰੀ ਦੇ ਨਜ਼ਦੀਕ, ਹਰੀ ਦੇ ਨੇੜੇ ਹੀ ਰਹਿੰਦੇ ਹਨ। ਉਹਨਾਂ ਦੀ ਕਦੀ ਵੀ ਪ੍ਰਭੂ ਤੋਂ ਵਿੱਥ ਨਹੀਂ ਹੁੰਦੀ। ਹੋ ਵੀ ਕਿਵੇਂ ਸਕਦੀ ਹੈ? ਉਹ ਤਾਂ ਗੱਲ ਆਈ ਸੀ ਉੱਪਰ ਕਿ ਨਿਜ ਮਹਿਲੀ ਵਾਸਾ, ਕਿ ਉਹਨਾਂ ਦੇ ਹਿਰਦੇ ਦੇ ਅੰਦਰ ਹੀ ਪ੍ਰਭੂ ਦਾ ਨਿਵਾਸ ਹੋ ਜਾਂਦਾ ਹੈ। ਉਹ ਪ੍ਰਭੂ ਤਾਂ ਸਰਵ ਵਿਆਪਕ ਹੈ ਹੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਪਰ ਬਹੁਤੇ ਲੋਕਾਂ ਦੇ ਹਿਰਦਿਆਂ ਦੇ ਵਿੱਚ ਹਉਮੈ ਦੀ ਪਰਤ ਹੁੰਦੀ ਹੈ, ਹਉਮੈ ਦੀ ਦੀਵਾਰ ਹੁੰਦੀ ਹੈ, ਜਿਹੜੀ ਉਹਨਾਂ ਨੂੰ ਪ੍ਰਭੂ ਦੀ ਜੋਤ ਦਾ ਅਹਿਸਾਸ ਮਹਿਸੂਸ ਨਹੀਂ ਹੋਣ ਦਿੰਦੀ। ਪਰ ਇਹਨਾਂ ਗੁਰਮੁਖਾਂ ਦੇ ਜਿਹੜੇ ਪ੍ਰਭੂ ਦੇ ਸਿਫਤ ਸਲਾਹ ਦੇ ਵਿੱਚ ਜੁੜੇ ਹੁੰਦੇ ਹਨ, ਜਿਹੜੇ ਗੁਰੂ ਦੇ ਉਪਦੇਸ਼ ਦੀ ਕਮਾਈ ਕਰਦੇ ਹਨ, ਉਹਨਾਂ ਦੇ ਅੰਦਰ ਪਿਆਰ ਦੀ ਭਾਵਨਾ ਇਤਨੀ ਗਹਿਰੀ ਹੁੰਦੀ ਹੈ ਕਿ ਉੱਥੇ ਹਉਮੈ ਦਾ ਪ੍ਰਭਾਵ ਰਹਿੰਦਾ ਹੀ ਨਹੀਂ ਹੈ, ਖਤਮ ਹੋ ਜਾਂਦਾ ਹੈ। ਤੇ ਉਹ ਇਸ ਕਰਕੇ ਫਿਰ ਉਹ ਪ੍ਰਭੂ ਦੀ ਬਖਸ਼ਿਸ਼ ਦਾ ਸਦਕਾ ਪ੍ਰਭੂ ਦੇ ਨਾਲ ਮਿਲੇ ਰਹਿੰਦੇ ਹਨ। ਪ੍ਰਭੂ ਆਪ ਹੀ ਕਿਰਪਾ ਕਰਕੇ ਉਹਨਾਂ ਨੂੰ ਆਪਣੇ ਨਾਲ ਮੇਲ ਲੈਂਦਾ ਹੈ। ਤਾਂ ਕਿਹਾ ਜਾ ਸਕਦਾ ਹੈ ਕਿ ਉਹ ਹਰ ਸਮੇਂ ਪ੍ਰਭੂ ਦੇ ਪਾਸ ਹੀ ਰਹਿੰਦੇ ਹਨ, ਪ੍ਰਭੂ ਦੇ ਨਾਲ ਹੀ ਰਹਿੰਦੇ ਹਨ। ਪ੍ਰਭੂ ਤੇ ਉਹ ਜੀਵ ਦਾ ਇੱਕ ਸੰਗ ਵਾਸਾ, ਧੰਨ ਪਿਰ ਕਾ ਇੱਕ ਹੀ ਸੰਗ ਵਾਸਾ। ਤੇ ਇਹ, ਇਹ ਗੱਲ ਉਹਨਾਂ ਦੇ ਉੱਤੇ ਫਿਰ ਅਗਲੀ ਜਿਹੜੀ ਪਾਰਟ ਹੈ ਉਹ ਦੂਜਿਆਂ ਦੇ ਉੱਤੇ ਲਾਗੂ ਹੁੰਦੀ ਹੈ ਕਿ ਵਿੱਚ ਹਉਮੈ ਭੀਤ ਕਰਾਰੀ, ਇਹਨਾਂ ਦੀ ਹਉਮੈ ਦੀ ਭੀਤ ਦੀਵਾਰ ਜਿਹੜੀ ਹੈ ਉਹ ਟੁੱਟ ਚੁੱਕੀ ਹੁੰਦੀ ਹੈ। ਤਾਂ ਫਿਰ ਇੱਕ ਧੰਨ ਪਿਰ ਦਾ ਵਾਸਾ ਜੋ ਹੈ ਉਹ ਸਹੀ ਅਰਥਾਂ ਦੇ ਵਿੱਚ ਇੱਕ ਸੰਗ ਹੋ ਜਾਂਦਾ ਹੈ ਤੇ ਪ੍ਰਭੂ ਉਹਨਾਂ ਦੇ ਹਿਰਦੇ ਦੇ ਵਿੱਚ ਹੀ ਮੌਜੂ-, ਮੌਜੂਦ ਹੁੰਦਾ ਹੈ ਤੇ ਉਹਨਾਂ ਨੂੰ ਪ੍ਰਗਟ ਵੀ ਹੋ ਜਾਂਦਾ ਹੈ, ਉਹਨਾਂ ਨੂੰ ਮਹਿਸੂਸ ਵੀ ਹੁੰਦਾ ਹੈ। ਤਾਂ ਪੌੜੀ ਦੇ ਅੰਦਰ ਐਸੇ ਗੁਰਮੁਖਾਂ ਦੀ ਗੱਲ ਕੀਤੀ ਗਈ ਹੈ ਜਿਹੜੇ ਪ੍ਰਭੂ ਦੀ ਸਿਫਤ ਸਲਾਹ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ ਪਿਆਰ ਦੇ ਨਾਲ। ਤੋ ਪ੍ਰਭੂ ਦਾ ਸਿਮਰਨ ਪਿਆਰ ਦੇ ਨਾਲ, ਭਾਵਨਾ ਦੇ ਨਾਲ ਜੋ ਕਰਦੇ ਹਨ, ਉਹ ਹਮੇਸ਼ਾ ਇਸ ਅਵਸਥਾ ਵਿੱਚ ਰਹਿੰਦੇ ਹਨ ਜਿੱਥੇ ਪ੍ਰਭੂ ਤੇ ਉਹਨਾਂ ਦੇ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਤੋ ਪਹਿਲੇ ਸ਼ਲੋਕ ਦੇ ਅੰਦਰ ਜੋ ਹੈ ਉਹ ਗੱਲ ਕੀਤੀ ਗਈ ਸੀ, ਜਿਨੀ ਨਾਮ ਵਿਸਾਰਿਆ ਬਹੁ ਕਰਮ ਕਮਾਵੈ ਹੋਤ। ਜਿਨ੍ਹਾਂ ਨੇ ਨਾਮ ਨੂੰ ਭੁਲਾਇਆ ਹੋਇਆ ਹੈ, ਉਹਨਾਂ ਨੂੰ ਚੋਟਾਂ ਖਾਣੀਆਂ ਪੈਂਦੀਆਂ ਹਨ, ਸਜ਼ਾਵਾਂ ਭੁਗਤਣੀਆਂ ਪੈਂਦੀਆਂ ਹਨ। ਤੋ ਨਾਮ ਨੂੰ ਵਿਸਾਰਨਾ ਮਾਨੋ ਉਹ ਕੰਮ ਹੈ ਜਿਹੜਾ ਮਨੁੱਖੀ ਜ਼ਿੰਮੇਵਾਰੀ ਦੇ ਬਿਲਕੁਲ ਉਲਟ ਹੈ। ਮਨੁੱਖੀ ਜੀਵਨ ਮਿਲਿਆ ਹੀ ਇਸ ਕੰਮ ਵਾਸਤੇ ਸੀ ਕਿ ਪ੍ਰਭੂ ਦੇ ਨਾਮ ਨੂੰ ਚੇਤੇ ਰੱਖਣਾ, ਯਾਦ ਵਿੱਚ ਰੱਖਣਾ। ਤੇ ਦੂਸਰੇ ਸ਼ਲੋਕ ਦੇ ਅੰਦਰ ਉਹਨਾਂ ਗੁਰਮੁਖਾਂ ਦੀ ਵੀ ਗੱਲ ਕੀਤੀ ਗਈ ਤੇ ਮਨਮੁਖਾਂ ਦੀ ਵੀ ਗੱਲ ਕੀਤੀ ਗਈ। ਗੁਰਮੁਖਾਂ ਦੇ ਵਾਸਤੇ ਸਾਰੀ ਧਰਤੀ, ਸਾਰਾ ਆਕਾਸ਼ ਸੁਹੰਦੜਾ, ਸੋਹਣਾ, ਸੁਹਾਵਣਾ ਮਹਿਸੂਸ ਹੁੰਦਾ ਹੈ, ਕਿਉਂਕਿ ਹਰ ਥਾਂ ਹੀ ਉਹਨਾਂ ਨੂੰ ਪ੍ਰਭੂ ਦੇ ਹੀ ਦੀਦਾਰ ਹੁੰਦੇ ਹਨ। ਜਿਹੜੇ ਨਾਮ ਤੋਂ ਵਿਹੂਣੇ ਹਨ, ਉਹ ਵਿਸ਼ੇ ਵਿਕਾਰਾਂ ਦੇ ਹੀ ਪ੍ਰਭਾਵ ਦੇ ਅਧੀਨ ਰਹਿੰਦੇ ਹਨ ਤੇ ਉਹਨਾਂ ਨੂੰ ਮਾਨੋ ਉਹ ਵਿਕਾਰ ਹੀ ਹਰ ਵਕਤ ਸਤਾਉਂਦੇ ਰਹਿੰਦੇ ਹਨ, ਉਹਨਾਂ ਤੇ ਹਾਵੀ ਹੋਏ ਰਹਿੰਦੇ। ਸੋ ਪੌੜੀ ਦੇ ਅੰਦਰ ਵੀ ਗੁਰਮੁਖਾਂ ਦੀ ਗੱਲ ਕੀਤੀ ਗਈ ਹੈ। ਉਹਨਾਂ ਦੇ ਪ੍ਰਭੂ ਆਪ ਬਖਸ਼ਿਸ਼ ਕਰਕੇ ਆਪਣੇ ਨਾਲ ਮੇਲ ਲੈਂਦਾ ਹੈ, ਜਿਹੜੇ ਪ੍ਰੇਮ ਭਾਵਨਾ ਦੇ ਨਾਲ ਪ੍ਰਭੂ ਦਾ ਨਾਮ ਸਿਮਰਦੇ ਹਨ। ਤੋ ਇਤਨੀ ਵਿਚਾਰ ਪ੍ਰਵਾਨ ਕਰਨੀ ਜੀ, ਹੋਈਆਂ ਅਨੇਕਾਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।